ਜਗਪਾਲਪੁਰ ਵਿਖੇ ਲੱਗਾ ਗੈਰੀ ਮਾਹੀ ਦੀ ਯਾਦ ਵਿੱਚ ਫ੍ਰੀ ਮੈਡੀਕਲ ਕੈਂਪ।
ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇੱਦਾਂ ਹੀ ਇਹ ਗਾਹਾਂ ਤੋਂ ਗਾਹਾਂ ਇਹ ਉਪਰਾਲੇ ਕਰਨ, ਤਾਂ ਜੋ ਲੋਕਾਂ ਨੂੰ ਸਿਹਤ ਪ੍ਰਤੀ ਸਾਰਾ ਕੁਝ ਪਤਾ ਲੱਗੇ ਤੇ ਜੋ ਅਸੀਂ ਪਿੰਡ 'ਚ ਹੋ ਰਿਹਾ ਹੈ, ਜੋ ਅ, ਬਾਹਰ ਜੋ ਵੀ ਬਿਮਾਰੀਆਂ ਹੋ ਰਹੀਆਂ, ਉਹਨਾਂ ਤੋਂ ਅਸੀਂ ਕਿੱਦਾਂ ਬਚਣਾ ਆ।
ਡੀਐਸਪੀ ਫਰੀਦਕੋਟ ਸਰਦਾਰ ਪੁਰਸ਼ੋਤਮ ਸਿੰਘ ਬਾਲੀ ਅਤੇ ਐਸਐਚਓ ਰਾਵਲਪਿੰਡੀ ਸਰਦਾਰ ਮੇਜਰ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ।
ਬੜੀ ਖੁਸ਼ੀ ਹੈ ਕਿਉਂਕਿ ਨਾਰੀ ਨਰਾਇਣ ਸੇਵਾ, ਕਿਉਂਕਿ ਪਬਲਿਕ ਨੂੰ ਸਿਹਤ ਦੇ ਬਾਰੇ ਉਹਨੂੰ ਪਹਿਲਾਂ ਜਾਗਰਤ ਕਰਨਾ ਇੱਕ ਵਧੀਆ ਉਪਰਾਲਾ ਹੈ। ਪਰਿਵਾਰ ਤੇ ਉਹ ਟੀਮ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਦੇ ਬੁਲਾਉਣ ਤੇ ਮੈਨੂੰ ਮੌਕਾ ਮਿਲਿਆ, ਜੋ ਹਾਜ਼ਰੀਨ ਲੋਕਾਂ ਨੂੰ ਹੈ, ਉਹਨਾਂ ਨੂੰ ਅਸੀਂ ਨਸ਼ਿਆਂ ਬਾਰੇ ਦੱਸਿਆ ਕਿ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੁਰੀ ਹੋਈ ਆ, ਉਹਦੇ ਵਿੱਚ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਉਹਦਾ ਅਸੀਂ ਇਲਾਜ ਕਰਾਉਂਦੇ, ਫ੍ਰੀ ਕਰਾਉਂਦੇ ਆ।
ਫਗਵਾੜਾ ਦੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਉੱਥੇ ਪੁੱਜ ਕੇ ਕਰਤੀ ਆ ਵੱਡੀ ਗੱਲ ਤੇ ਜਿੱਤ ਲਿਆ ਜਗਪਾਲਪੁਰੀਆਂ ਦਾ ਦਿਲ।
ਬਹੁਤ ਬਹੁਤ ਧੰਨਵਾਦ ਆ ਤੇ ਮੈਂ ਭਰਾ ਦਾ ਇਹੋ ਜਿਹਾ ਬੇਨਤੀ ਕਰਦਾ, ਪਰਮਾਤਮਾ ਨੂੰ ਬੇਨਤੀ ਕਰਦਾ ਕਿ ਵਾਹਿਗੁਰੂ ਨੂੰ ਬਲ ਬਖਸ਼ੇ ਤੇ ਸਾਨੂੰ ਤਾਕਤ ਬਖਸ਼ੇ, ਅਸੀਂ ਪੰਜਾਬ ਨੂੰ ਫਿਰ ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਕਹੀ ਜਾਂਦੀ ਆ ਕਿ ਲੋਕੀ ਨਸ਼ੇ ਹੀ ਕਰਨ ਲੱਗ ਪਏ ਆ, ਉਹ- ਉਸ ਪੰਜਾਬ ਨੂੰ ਪਹਿਲਾਂ ਵਰਗਾ ਪੰਜਾਬ ਨਹੀਂ।
ਨਹੀਂ ਸਰ, ਰਾਣੀਪੁਰ, ਰਾਮਗੜ੍ਹ, ਜਿੱਦਾਂ ਨਾਲ ਦੇ ਪਿੰਡ ਹੋਰ ਵੀ ਆਪਣੇ ਇੱਥੇ ਲਾਗੇ ਲੇਬਰ ਵਾਲੇ ਵੀ ਲੱਗੇ ਹੋਏ ਆ ਜਿੱਦਾਂ। ਨਹੀਂ ਸਰ, ਇਦਾਂ ਦਾ ਕੋਈ ਨਹੀਂ ਹੈਗਾ। ਫ੍ਰੀ ਆਫ ਕਾਸਟ ਸਾਰਿਆਂ ਨੂੰ ਇਹ ਸੇਵਾ ਨਿਭਾਈ ਜਾ ਰਹੀ ਆ।
ਸੋ ਦੱਸ ਦਈਏ ਕਿ doctor B R Ambedkar mission youth power ਪਿੰਡ ਜਗਪਾਲਪੁਰ ਦੇ ਵਿਸ਼ੇਸ਼ ਸਹਿਯੋਗ ਨਾਲ ਇੱਕ ਵਿਸ਼ੇਸ਼ ਮੈਡੀਕਲ ਕੈਂਪ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਜਗਪਾਲਪੁਰ ਵਿਖੇ ਲਗਾਇਆ ਗਿਆ, ਜਿਸ ਦੌਰਾਨ ਜਿੱਥੇ ਪਿੰਡ ਦੇ ਲੋਕਾਂ ਨੇ ਇਸ ਮੈਡੀਕਲ ਕੈਂਪ ਦਾ ਲਾਭ ਲਿਆ, ਉੱਥੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਵੀ ਕੈਂਪ ਵਿੱਚ ਆ ਕੇ ਚੈੱਕਅਪ ਕਰਵਾਇਆ ਅਤੇ ਦਵਾਈਆਂ ਹਾਸਲ ਕੀਤੀਆਂ। ਕੈਂਪ ਦੌਰਾਨ ਡੀਐਸਪੀ ਫਰੀਦਕੋਟ ਸਰਦਾਰ ਪੁਰਸ਼ੋਤਮ ਸਿੰਘ ਬਾਲੀ ਅਤੇ ਫਗਵਾੜਾ ਦੇ ਥਾਣਾ ਰਾਵਲਪਿੰਡੀ ਦੇ ਐਸਐਚਓ ਸਰਦਾਰ ਮੇਜਰ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਐਸਐਚਓ ਰਾਵਲਪਿੰਡੀ ਮੇਜਰ ਸਿੰਘ ਨੇ ਬੋਲਦਿਆਂ ਕਿਹਾ ਕਿ ਯੂਥ ਵੱਲੋਂ ਇਹ ਇੱਕ ਮਹਾਨ ਉਪ ਉੱਦਮ ਉਪਰਾਲਾ ਹੈ ਅਤੇ ਉਹਨਾਂ ਹੋਰ ਕਿਹਾ ਹੈ ਕਿ ਅਸੀਂ ਵੀ ਥਾਣਾ ਰਾਵਲਪਿੰਡੀ ਆਉਂਦੇ ਅਧੀਨ ਪਿੰਡਾਂ ਵਿੱਚ ਜਾ ਜਾ ਕੇ ਨਸ਼ਾ ਛੁਡਾਊ ਜਾਗਰੂਕਤਾ ਕੈਂਪ ਲਗਾ ਰਹੇ ਹਾਂ ਅਤੇ ਉਹਨਾਂ ਇਸ ਮੌਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਬੰਧਕਾਂ ਵੱਲੋਂ ਇਸ ਮੌਕੇ ਜਲੰਧਰ ਤੋਂ ਆਈਆਂ ਮਾਹਰ ਡਾਕਟਰੀ ਟੀਮਾਂ ਅਤੇ ਆਏ ਹੋਏ ਮੁੱਖ ਮਹਿਮਾਨਾਂ ਅਤੇ ਅਜ਼ੀਮ ਹਸਤੀਆਂ ਦਾ ਸਿਰੋਪਾਉ ਭੇਟ ਕਰਕੇ ਸਨਮਾਨ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਸਰ, ਮਹਾਨ ਉਪਰਾਲਾ ਕੀਤਾ ਗਿਆ ਗੁਰਦੁਆਰਾ ਸਾਹਿਬ ਵਿਖੇ ਜੀ, ਪਿੰਡ ਜਗਪਾਲਪੁਰ, ਕਿਸ ਤਰ੍ਹਾਂ ਦਾ ਕੈਂਪ ਹੈਗਾ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਹ ਜਿਹੜਾ ਕੈਂਪ ਲਗਾਇਆ ਗਿਆ ਜੀ, ਇਹ ਅਸੀਂ ਜਲੰਧਰ ਤੋਂ super specialist hospital, Care Best Hospital, ਉੱਥੋਂ ਸਾਡੇ ਮਹਾਨ ਡਾਕਟਰ ਇੱਥੇ ਪਹੁੰਚੇ ਆ। ਇਹ ਕੈਂਪ ਸਾਡੇ ਬਾਬਾ ਸਾਹਿਬ ਅੰਬੇਡਕਰ ਯੂਥ ਮਿਸ਼ਨ ਪਾਵਰ ਜਗਪਾਲਪੁਰ ਅਤੇ ਇਹਦੇ ਵਿੱਚ ਸਾਡਾ ਸਾਥ ਦਿੱਤਾ ਕੁਲਦੀਪ ਸਿੰਘ ਮਾਹੀ, ਜੋ ਕਿ ਜਿਨ੍ਹਾਂ ਨੇ ਆਪਣੇ ਬ੍ਰਦਰ ਦੀ ਯਾਦ, ਗੈਰੀ ਮਾਹੀ ਦੀ ਯਾਦ ਵਿੱਚ ਇਹ ਕੈਂਪ ਲਗਾਇਆ। ਇਹ ਦੂਸਰਾ ਕੈਂਪ ਇਹਨਾਂ ਨੇ ਲਵਾਇਆ, ਜੋ ਕਿ ਬਹੁਤ ਵੱਡਾ ਉਪਰਾਲਾ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਦਾਂ ਹੀ ਇਹ ਗਾਹਾਂ ਤੋਂ ਗਾਹਾਂ ਇਹ ਉਪਰਾਲੇ ਕਰਨ, ਤਾਂ ਜੋ ਲੋਕਾਂ ਨੂੰ ਸਿਹਤ ਪ੍ਰਤੀ ਸਾਰਾ ਕੁਝ ਪਤਾ ਲੱਗੇ ਤੇ ਜੋ ਅਸੀਂ ਪਿੰਡ 'ਚ ਹੋ ਰਿਹਾ ਆ, ਜੋ ਅ, ਬਾਹਰ ਜੋ ਵੀ ਬਿਮਾਰੀਆਂ ਹੋ ਰਹੀਆਂ, ਉਹਨਾਂ ਤੋਂ ਅਸੀਂ ਕਿੱਦਾਂ ਬਚਣਾ ਆ ਤੇ ਕਿੱਦਾਂ ਅਸੀਂ ਆਪਣੀ ਕੇਅਰ ਕਰਨੀ ਆ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਆਖਰ ਵਿੱਚ ਵੀ ਕਿਸ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਚੈੱਕਅਪ ਕੀਤੇ ਗਏ ਹੈਗੇ ਆ?
ਇਹਦੇ ਚ ਜੀ ਚੈੱਕਅਪ, ਹਾਰਟ ਦੇ ਚੈੱਕਅਪ ਕੀਤੇ, ਈਸੀਜੀ ਵਗੈਰਾ ਕੀਤੀਆਂ ਗਈਆਂ, ਸ਼ੂਗਰ ਚੈੱਕ ਕੀਤੀ ਗਈ ਆ, ਜਾਂ ਤੇ ਇਹਨਾਂ ਨੂੰ ਜੋ ਕਿ ਅੱਜ ਕੱਲ ਅੱਜ ਮੀਂਹ ਮੂੰਹ ਬਾਰਿਸ਼ ਪਈ ਆ, ਉਹਦੇ ਚ ਬਹੁਤ ਬਿਮਾਰੀਆਂ, ਡੇਂਗੂ ਫੈਲ ਰਿਹਾ, ਬੁਖਾਰ ਹੋ ਰਿਹਾ, ਉਹਦੇ ਵਿੱਚ ਡਾਕਟਰਾਂ ਦੀ ਟੀਮ ਨੇ ਸਾਰਿਆਂ ਨੂੰ ਸਮਝਾਇਆ ਵੀ ਕਿੱਦਾਂ ਤੁਸੀਂ ਬਚਣਾ ਆ, ਕਿੱਦਾਂ ਆਪਣੀ ਕੇਅਰ ਕਰਨੀ ਆ।
ਸਰ, ਜੇਕਰ ਮਾਹੀ ਪਰਿਵਾਰ ਦੀ ਗੱਲ ਕਰੀਏ ਤਾਂ ਅ, ਕਾਫੀ ਇਹ ਸਰਗਰਮ ਰਹੇ ਹੈਗੇ ਆ।
ਹਾਂਜੀ।
ਪਿੰਡ ਦੇ ਮੋਹਤਬਰ ਰਹੇ ਹੈਗੇ ਆ।
ਹਾਂਜੀ।
ਇਲੈਕਸ਼ਨ ਦੀ ਗੱਲ ਕਰੀਏ ਤਾਂ।
ਹਾਂਜੀ ਹਾਂਜੀ।
ਤੇ ਹੁਣ ਅ, ਥੋੜਾ ਹਟ ਕੇ ਗੱਲ ਕਰੀਏ ਤਾਂ ਅੱਜ ਵੀ ਇਹਨਾਂ ਵੱਲੋਂ ਜਿਹੜੇ ਸਮਾਜ ਭਲਾਈ ਦੇ ਕਾਰਜ ਅਤੇ ਮਹਾਨ ਉਪਰਾਲੇ, ਸਮਾਜਿਕ ਉਪਰਾਲੇ ਜਾਰੀ ਹੈਗੇ ਆ।
ਹਾਂਜੀ ਹਾਂਜੀ ਜੀ, ਇਹ 'ਚ ਕੋਈ ਸ਼ੱਕ ਨਹੀਂ ਜੀ, ਇਹ ਤਾਂ ਬਹੁਤ ਬਹੁਤ ਉਪਰਾਲੇ ਕਰ ਰਹੇ ਆ, ਪਹਿਲਾਂ ਵੀ ਕੀਤੇ ਆ, ਹੁਣ ਵੀ ਇਹ ਸਾਡੇ ਨਾਲ ਸਾਥ ਨਾਲ ਸਾਥ ਦੇ ਰਹੇ ਆ। ਹੁਣ ਵੀ ਇਹ ਤੁਹਾਨੂੰ ਮੈਂ ਦੱਸਿਆ ਨਾ ਪਹਿਲਾਂ ਵੀ ਕਿਹਾ ਵੀ ਇਹਨਾਂ ਨੇ ਹੁਣ ਦੂਸਰਾ ਕੈਂਪ ਲਾਇਆ ਆ, ਜੋ ਕਿ ਪਿੰਡ ਵਿੱਚ ਬਹੁਤ ਵਧੀਆ ਗੱਲ ਆ ਕੈਂਪ ਲਾਉਣਾ, ਲੋਕਾਂ ਨੂੰ ਜਾਗਰੂਕ ਕਰਨਾ, ਬਿਮਾਰੀਆਂ ਤੋਂ ਬਚਣਾ ਆ।
ਸੋ ਇਹਨਾਂ ਦੀ ਟੀਮ ਵੱਲੋਂ ਹੋਰ ਆਉਣ ਵਾਲੇ ਸਮੇਂ ਦੇ ਏਜੰਡੇ ਤੈਅ ਕੀਤੇ ਗਏ ਵੀ ਪਿੰਡ ਦੇ ਵਿਕਾਸ ਕਾਰਜ ਜਾਂ ਸਮਾਜਿਕ ਭਲਾਈ ਕਾਰਜ ਕਿਸ ਤਰ੍ਹਾਂ ਦੇ ਅ, ਤੈਅ ਕੀਤੇ ਗਏ ਹੈਗੇ?
ਅਹ ਦੇਖੋ ਜੀ, ਉਹ ਤਾਂ ਹੁਣ ਇਹ ਅਹ, ਕੁਲ- ਕਸ਼ਮੀ ਕੁਲਦੀਪ ਸਿੰਘ ਮਾਹੀ ਜੀ ਇਹ- ਇਹ ਦੱਸੂਗੇ ਸਾਨੂੰ, ਜਿੱਦਾਂ ਜਿੱਦਾਂ ਇਹ ਦੱਸੂਗੇ ਅਸੀਂ ਇਹਨਾਂ ਦੇ ਨਾਲ।
ਭਾਈ, ਆਪਣਾ ਕੀ ਨਾਮ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਜੀ, ਅ, ਗੁਰਦੁਆਰਾ ਸਾਹਿਬ ਇੱਕ ਕੈਂਪ ਕੈਂਪ ਲਗਾਇਆ ਗਿਆ, ਕਿਸ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਕੈਂਪ ਹੈਗਾ, ਕਿਹਨਾਂ ਵੱਲੋਂ ਲਗਾਇਆ ਗਿਆ?
ਇਹ sir camp doctor B R Ambedkar mission youth power ਵੱਲੋਂ ਲਗਾਇਆ ਗਿਆ ਆ ਤੇ ਕੁਲਦੀਪ ਕੁਲਦੀਪ ਸਿੰਘ ਮਾਹੀ, ਇਹਨਾਂ ਨੇ ਆਪਣੇ ਬ੍ਰਦਰ ਗੈਰੀ ਦੀ ਯਾਦ ਵਿੱਚ ਇਹ ਕੈਂਪ ਲਗਵਾਇਆ ਹੈਗਾ। ਦੂਸਰਾ ਕੈਂਪ ਹੈ ਜੀ। ਸੋ ਸੇ ਸਿਹਤ ਪ੍ਰਤੀ ਅਸੀਂ ਇਦਾਂ ਦੀਆਂ ਡਿਵੈਲਪਮੈਂਟ ਜਿੱਦਾਂ ਇਹ ਕਰਦੇ ਰਹਿੰਦੇ ਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਹੈ?
ਇਹ ਸਰ ਸਵੇਰੇ ਦਸ ਵਜੇ ਤੱਕ ਚੱਲ ਰਿਹਾ ਹੈ ਜੀ, ਪੰਜ ਵਜੇ ਤੱਕ ਚੱਲੂਗਾ ਜੀ। ਹਾਂਜੀ।
ਕਿੰਨੇ ਕੁ ਮਰੀਜ਼ ਹੁਣ ਤੱਕ ਆ ਚੁੱਕੇ ਆ?
ਹੁਣ ਤੱਕ ਜੀ ਸੱਠ ਕੁ ਮਰੀਜ਼ ਆ ਚੁੱਕੇ ਆ ਜੀ।
ਭਾਈ, ਆਪਣੇ ਅ, ਸਿਰਫ ਜਗਪਾਲਪੁਰ ਦੇ ਹੀ ਲੋਕ ਆ ਰਹੇ ਜਾਂ ਆਸੇ ਪਾਸੇ ਵੀ ਆ ਰਹੇ?
ਨਹੀਂ ਸਰ, ਰਾਣੀਪੁਰ, ਰਾਮਗੜ੍ਹ, ਜਿੱਦਾਂ ਨਾਲ ਦੇ ਪਿੰਡ ਹੋਰ ਵੀ ਆਪਣੇ ਇੱਥੇ ਲਾਗੇ ਲੇਬਰ ਵਾਲੇ ਵੀ ਲੱਗੇ ਹੋਏ ਆ ਜਿੱਦਾਂ।
ਮੰਨ ਲਓ ਕਿ ਮਾਧੋਪੁਰ ਜਾਂ ਚਹੇੜੂ ਤੋਂ ਇੱਥੋਂ ਆ ਗਿਆ ਤਾਂ ਉੱਥੇ ਕੋਈ ਵਿਤਕਰਾ ਕੀਤਾ ਜਾਊਗਾ?
ਨਹੀਂ ਸਰ, ਇਦਾਂ ਦਾ ਕੋਈ ਨਹੀਂ ਹੈਗਾ। ਫ੍ਰੀ ਆਫ ਕਾਸਟ ਸਾਰਿਆਂ ਨੂੰ ਇਹ ਸੇਵਾ ਨਿਭਾਈ ਜਾ ਰਹੀ ਆ ਤੇ ਅਸੀਂ ਰਿਣੀ ਰਵਾਂਗੇ ਇਹ ਚੀਜ਼ਾਂ ਦੇ। ਤੇ ਕੋਈ ਵੀ ਆਉਂਦਾ ਆ, ਕੋਈ ਮੱਥੇ ਵੱਟ ਨਹੀਂ, ਕੋਈ ਵਿਤਕਰਾ ਨਹੀਂ ਕੀਤਾ ਜਾਊਗਾ, ਫ੍ਰੀ ਸੇਵਾ।
ਜਦੋਂ ਮਾਹੀ ਸਾਹਿਬ ਪਰਿਵਾਰ ਤੋਂ ਗੈਰੀ ਸੰਧੂ ਦੀ ਯਾਦ ਅ, ਦੀ ਗੱਲ ਕਰੀਏ ਤਾਂ ਉਹਦੀ ਯਾਦ ਵਿੱਚ ਕਿਤੇ ਕੈਂਪ ਲਗਾਇਆ ਗਿਆ ਹੈਗਾ।
ਹਾਂਜੀ।
ਅਸੀਂ ਕੱਲ੍ਹ ਖਬਰ ਵੀ ਨਸ਼ਰ ਕੀਤੀ ਸੀਗੀ।
ਜੀ।
ਸੋ ਕੀ ਖਿਆਲ ਹੈ ਕਿ ਅਜਿਹੇ ਉਪਰਾਲੇ ਜਿਹੜੇ ਹੈਗੇ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ?
ਇਹ ਸਰ ਦੇਖੋ, ਅਸੀਂ ਇੱਕ ਨੌਜਵਾਨਾਂ ਨੇ ਆਪਣਾ doctor Ambedkar mission youth power club ਬਣਾਇਆ ਹੋਇਆ ਆ ਤੇ ਸਾਡੇ ਨਾਲ ਮਿਲ ਕੇ ਇਹ ਇਦਾਂ ਦੇ ਅਸੀਂ ਕਾਰਜਕ੍ਰਮ ਜਿਹੜੇ ਆ ਇਹ ਕਰਦੇ ਰਹਿੰਦੇ ਆ ਸਰ।
ਦੂਸਰੀ ਗੱਲ, ਅਸੀਂ ਐਨਆਰਡੀ ਤੋਂ ਹਰੀਸ਼।
ਸਰ, ਪਿੰਡ ਜਗਪਾਲਪੁਰ ਵਿਖੇ ਮਹਾਨ ਉਪਰਾਲਾ ਕੀਤਾ ਗਿਆ ਹੈਗਾ ਵਾ ਤੇ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ, ਤੁਸੀਂ ਵੀ ਇੱਥੇ ਪੁੱਜੇ ਹੈਗੇ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੋ ਹਸਪੀਟਲ ਨੇ ਕੇਅਰ ਬੈਸਟ ਸੁਪਰ ਹਸਪਤਾਲ ਜਲੰਧਰੋਂ ਡਾਕਟਰਾਂ ਦੀ ਟੀਮ ਆਈ ਹੈ ਤੇ ਇੱਥੇ ਕਾਫੀ ਬਹੁਤ ਜ਼ਿਆਦਾ ਲੋਕ ਪਿੰਡ ਰਾਨੀਪੁਰ ਦੇ ਨਾਲ ਨਾਲ ਹੋਰ ਇਲਾਕੇ ਦੇ ਪਿੰਡਾਂ ਦੇ ਲੋਕ ਇਸ ਕੈਂਪ ਦਾ ਲਾਹਾ ਲੈ ਰਹੇ ਨੇ। ਬੜੀ ਖੁਸ਼ੀ ਹੈ ਕਿਉਂਕਿ ਨਾਰੀ ਨਰੈਣ ਸੇਵਾ, ਕਿਉਂਕਿ ਪਬਲਿਕ ਨੂੰ ਸਿਹਤ ਦੇ ਬਾਰੇ ਉਹਨੂੰ ਪਹਿਲਾਂ ਜਾਗਰਤ ਕਰਨਾ ਇੱਕ ਵਧੀਆ ਉਪਰਾਲਾ ਹੈ। ਪਰਿਵਾਰ ਤੇ ਉਹ ਟੀਮ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਦੇ ਬੁਲਾਉਣ ਤੇ ਮੈਨੂੰ ਮੌਕਾ ਮਿਲਿਆ। ਜੋ ਹਾਜ਼ਰੀਨ ਲੋਕਾਂ ਨੂੰ ਹੈ, ਉਹਨਾਂ ਨੂੰ ਅਸੀਂ ਨਸ਼ਿਆਂ ਬਾਰੇ ਦੱਸਿਆ ਕਿ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਰੀ ਹੋਈ ਆ, ਉਹਦੇ ਵਿੱਚ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਉਹਦਾ ਅਸੀਂ ਇਲਾਜ ਕਰਾਉਂਦੇ, ਫ੍ਰੀ ਕਰਾਉਂਦੇ ਆ, ਤੇ ਜੇ ਕੋਈ ਨਹੀਂ ਹਟਦਾ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਹੈ।
ਸਰ, ਜਿੱਥੇ ਇੱਕ ਪਾਸੇ ਮਹਾਨ ਉਪਰਾਲੇ ਕੀਤੇ ਜਾ ਰਹੇ ਹੈਗੇ, ਪਿੰਡਾਂ ਪਿੰਡਾਂ ਜਗ੍ਹਾ ਜਗ੍ਹਾ ਅ, ਅਜਿਹੇ ਕੈਂਪ ਲਗਾਏ ਜਾਂਦੇ ਹੈਗੇ ਆ। ਮਾਹੀ ਸਾਹਿਬ ਔਰ ਟੀਮ ਵੱਲੋਂ ਅ, ਵਧੀਆ ਉਪਰਾਲਾ ਹੈਗਾ। ਤੁਹਾਡੇ ਵੱਲੋਂ ਵੀ ਪਿੰਡ ਪਿੰਡ ਜਾ ਕੇ ਮੈਂ ਪਿੱਛੇ ਜਿੱਥੇ ਜਾ ਕੇ ਕੈਂਪ ਲਗਾਏ ਜਾ ਰਹੇ ਹੈਗੇ ਆ ਵੀ ਨੌਜਵਾਨੀ ਨਸ਼ੇ ਵਿੱਚ ਗਰਕ ਹੋ ਰਹੀ ਹੈਗੀ ਆ, ਉਹਨਾਂ ਨੂੰ ਅ, ਅਪੀਲ ਕੀਤੀ ਜਾ ਰਹੀ ਹੈਗੀ ਹੈ। ਕਿਸ ਤਰ੍ਹਾਂ ਦਾ ਨੌਜਵਾਨ ਰੁਝਾਨ ਦਿਖਾ ਰਿਹਾ, ਖਾਸ ਤੌਰ ਤੇ ਪਿੰਡਾਂ ਦੀਆਂ ਪੰਚਾਇਤਾਂ ਕਿਸ ਤਰ੍ਹਾਂ ਤੁਹਾਡਾ ਸਹਿਯੋਗ ਕਰ ਰਹੀਆਂ ਜਾਂ ਨਹੀਂ?
ਦੇਖੋ, ਜਦੋਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਰੀ ਹੋਈ ਆ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਤੇ ਹਰ ਪਰਿਵਾਰ ਚੋਂ ਇੱਕ ਇਹੋ ਨਾਰਾ ਸੀ ਕਿ ਹਮ ਆਜ਼ਾਦ ਹੋਏਂਗੇ, ਆਜ਼ਾਦੀ ਆਜ਼ਾਦੀ। ਹੁਣ ਹਰ ਪਿੰਡ ਨੌਜਵਾਨ, ਹਰ ਪਰਿਵਾਰ, ਹਰ ਇੱਕ ਮਾਂ ਜੋ ਔਰਤਾਂ ਇਹ ਚਾਹੁੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਤੇ ਬਣਾਉਣਾ ਬਣਾਉਣਾ। ਸੋ ਪਿੰਡਾਂ ਵੱਲੋਂ, ਹਰ ਪਰਿਵਾਰ ਵੱਲੋਂ ਸਹਿਯੋਗ ਮਿਲਦਾ। ਡਾਕਟਰ ਸਾਹਿਬ ਦੀ ਟੀਮ ਬੈਠੀ ਆ, ਇਹਨਾਂ ਲੋਕਾਂ ਨੂੰ ਦੱਸਿਆ ਕਿ ਨਸ਼ਿਆਂ ਦੇ ਕਿੰਨੇ ਬੁਰੇ ਪ੍ਰਭਾਵ ਪੈਂਦੇ ਨੇ, ਕਿੱਦਾਂ ਪਰਿਵਾਰ ਗਰਕ ਹੁੰਦੇ ਨੇ। ਇਹ ਇਹਨਾਂ ਵੱਲੋਂ, ਸਾਡੇ ਵੱਲੋਂ ਬਹੁਤ ਵਧੀਆ ਉਪਰਾਲਾ ਹੋ ਰਿਹਾ ਤੇ ਲੋਕਾਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ ਜੀ।
ਸੋ ਆਖਿਰ ਵਿੱਚ ਕੀ ਤੁਹਾਡੇ ਵੱਲੋਂ ਕੀ ਇਲਾਕਾ ਵਾਸੀਆਂ ਨੂੰ ਅਪੀਲ ਹੈਗੀ ਹੈ, ਪੁਲਿਸ ਦਾ ਕਿਸ ਤਰ੍ਹਾਂ ਸਹਿਯੋਗ ਕਰਨ ਔਰ ਜਿਹੜੇ ਅਜਿਹੇ ਕੈਂਪ ਲਗਾ ਸਕਦੇ ਆ, ਅਜਿਹੇ ਉਪਰਾਲੇ ਕਰ ਸਕਦੇ ਆ, ਉਹ ਕਿੱਦਾਂ ਸਮਾਜ ਭਲਾਈ ਕਾਰਜਾਂ ਵਿੱਚ ਅੱਗੇ ਅ, ਆ ਸਕਣ?
ਮੈਂ ਪਹਿਲਾਂ ਦੱਸਿਆ ਜੀ ਕਿ ਇਹ ਕਰਮਾਂ ਨਾਲ ਲੋਕ ਜਿਹਦੇ ਪ੍ਰਮਾਤਮਾ ਕਿਰਪਾ ਕਰਦਾ, ਉਹੀ ਕੈਂਪ ਲਗਾਉਂਦਾ, ਕਿਉਂਕਿ ਇਹ ਕਹਿਣਾ ਬਹੁਤ ਸੌਖਾ, ਪਰ ਕਿੰਨੀਆਂ ਇਸ ਵੇਲੇ ਕਿੰਨੀਆਂ ਹਾਰਟ ਦੀਆਂ ਦਵਾਈਆਂ, ਹੋਰ ਇਹਨਾਂ ਲੋਕਾਂ ਨੂੰ ਦਵਾਈਆਂ ਦੇ ਰਹੇ ਨੇ, ਕੈਲਸ਼ੀਅਮ ਵਗੈਰਾ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਭਰਾ ਦਾ ਇਹੋ ਜਿਹਾ ਬੇਨਤੀ ਕਰਦਾ, ਪਰਮਾਤਮਾ ਨੂੰ ਬੇਨਤੀ ਕਰਦਾ ਕਿ ਵਾਹਿਗੁਰੂ ਨੂੰ ਬਲ ਬਖਸ਼ੇ ਤੇ ਸਾਨੂੰ ਤਾਕਤ ਬਖਸ਼ੇ, ਅਸੀਂ ਪੰਜਾਬ ਨੂੰ ਫਿਰ ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਕਹੀ ਜਾਂਦੀ ਆ ਕਿ ਲੋਕੀ ਨਸ਼ੇ ਹੀ ਕਰਨ ਲੱਗ ਪਏ ਆ, ਉਹ- ਉਸ ਪੰਜਾਬ ਨੂੰ ਪਹਿਲਾਂ ਵਰਗਾ ਪੰਜਾਬ ਬਣਾਈਏ ਜੀ।
ਤੁਸੀਂ ਗੱਲ ਸੀ ਹਰੀਸ਼ ਪਿੰਡਾ ਗੱਲ।